ਕਹਿੰਦਾ ਮੈਂ ਨਵੀਂ ਗਿਫਟ ਦਿੱਤੀ ਐ ਪੰਜਾਬੀਆਂ ਨੂੰ ਆ ਗਵਿੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਖਰੀਦ ਲਿਆ ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਐ ਇਹਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ 6-7000 ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ ਇਹ ਚਿੱਟਾ ਹਾਥੀ ਖਰੀਦ ਕੇ ਲਿਆਇਆ ਤੂੰ ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮਾਰਤਾ ਤੇ ਹੁਣ ਦੱਸ ਵੀ ਇਹ 7000 ਕਰੋੜ ਮੋੜੂ ਕੌਣ ਤੁਸੀਂ ਤਾਂ ਕਹਿੰਦੇ ਹੁੰਦੇ ਸਸਤੀ ਬਿਜਲੀ 24 ਘੰਟੇ ਦੇਵਾਂਗੇ ਕੀ ਹੋਇਆ ਉਹਦਾ ਅੱਜ ਪੰਜਾਬ ਨੂੰ ਨੀਰਪੀਰੋਂ ਬਿਜਲੀ ਖਰੀਦ ਰਿਆ ਇਹ ਗੱਲਾਂ ਹਵਾਈ ਕਰਨੀਆਂ ਹੈ ਇੱਕ ਵੀ ਵਾਅਦਾ ਪੂਰਾ ਨਾ ਕਰਨਾ 1100 ਰੁਪਏ ਔਰਤਾਂ ਨੂੰ 36000 ਮਾਸਟਰ ਸਭ ਟੈਂਕੀਆਂ ਦੇ ਚੜੇ ਫਿਰਦੇ ਆ ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ ਰੋਸ਼ ਅਕਰੋਸ਼ ਹਰ ਥਾਂ ਤੇ ਗਾਲਾਂ ਇਹਦੇ ਘਰ ਚ ਨਹੀਂ ਵੜ ਸਕਦਾ ਮੁੱਖ ਮੰਤਰੀ 60 70 ਹਜ਼ਾਰ ਕਰੋੜ ਰੁਪਏ ਜਿਹੜਾ ਸੈਂਟਰ ਦੀਆਂ ਸਕੀਮਾਂ ਚ ਡਬਲ ਹੁੰਦਾ ਉਹ ਖਾਧਾ ਜਾ ਰਿਹਾ ਮੁੱਖ ਮੰਤਰੀ ਕਹਿੰਦਾ ਏਕਥੀ ਕਾਂਗਰਸ ਇਹਨੂੰ ਮੈਂ ਕਹਿਣਾ ਚਾਹਨਾ ਥੋਥਾ ਚਨਾ ਬਾਜੇ ਖਨਾ ਉਹ ਮਿੱਤਰ ਪਿਆਰੇ ਇੰਨਾ ਹਉਮਾ ਹੰਕਾਰ ਨਾ ਕਰ ਹਉਮੇ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈ ਵੀ ਨਹੀਂ ਰਹਿਣਾ ਕਾਂਗਰਸ ਸੀ ਹੈ ਤੇ ਰਹੂਗੀ ਰੋਕ ਸਕਿਆ ਦਾ ਰੋਕ ਕਾਂਗਰਸ ਦਾ ਵਰਕਰ ਕਾਂਗਰਸ ਦੇ ਲਈ ਮਾੜੇ ਵਕਤਾਂ 'ਚ ਜੂਝਣ ਵਾਲੇ ਜਿਹੜੇ ਕਾਂਗਰਸ ਦੇ ਵਰਕਰ ਨੇ ਉਹ ਮਣੀਆਂ ਨੇ ਮਣੀਆਂ ਮਣੀਆਂ ਮਿੱਟੀ 'ਚ ਸਿੱਟਦੇ ਹੋ ਨਾ ਤੇ ਉਹ ਚਮਕਦੀਆਂ ਨਹੀਂ ਫਿਰ ਉਹਨਾਂ ਤੇ ਮਿੱਟੀ ਆ ਜਾਂਦੀ ਹੈ ਉਹਨਾਂ ਦੀ ਚਮਕ ਘੱਟ ਜਾਂਦੀ ਹੈ ਤੇ ਕੱਚ ਨੂੰ ਸੋਨੇ 'ਚ ਵੀ ਜੜੋ ਤੇ ਉਹਨਾਂ 'ਚ ਚਮਕ ਨਹੀਂ ਲੈਂਦਾ ਇਸ ਕਰਕੇ ਇਹ ਮਣੀਆਂ ਮਿੱਟੀ 'ਚੋਂ ਚੁੱਕ ਕੇ ਸੋਨੇ 'ਚ ਜੜਨੀਆਂ ਨੇ ਇਹਨਾਂ ਨੂੰ ਆਦਰ ਮਾਨ ਸਨਮਾਨ ਦੇਣਾ ਹੈ ਮੁੱਖ ਮੰਤਰੀ ਕਹਿੰਦਾ ਏਕਥੀ ਕਾਂਗਰਸ ਇਹਨੂੰ ਮੈਂ ਕਹਿਣਾ ਚਾਹਨਾ ਥੋਥਾ ਚਨਾ ਬਾਜੇ ਖਨਾ ਉਹ ਮਿੱਤਰ ਪਿਆਰੇ ਇੰਨਾ ਹਉਮਾ ਹੰਕਾਰ ਨਾ ਕਰ ਹਉਮੇ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈ ਵੀ ਨਹੀਂ ਰਹਿਣਾ 300 ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ ਔਰ ਇਹ ਕਿਹਾ ਵੀ ਅਲੀ ਬਾਬਾ 40 ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਹੇ ਆ ਜਵਾਬ ਦਿੰਦਾ ਜਿਹੜਾ 60 70 ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੋ ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ 10 15 ਬੰਦਿਆਂ ਚ ਹੁੰਦੀ ਹੈ ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਹੈ ਜ਼ੁਲਮ ਨਾਲ ਲੜਨ ਦੇ ਲਈ ਪੰਜਾਬ ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ 20% ਰਹਿ ਗਿਆ ਜਿਹੜੀ ਦੇਸ਼ ਦੀ ਢਾਲ ਸੀ ਜਿਹ ਤੋਂ ਗੋਰੇ ਕੰਬਦੇ ਸੀ ਜਿਹੜੀ ਅਹਿਮਦ ਸ਼ਾਹ ਅਬਦਾਲੀ ਮਸੇ ਰੰਗੜ ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ ਸਮਝਦੇ ਹੋ ਉਹ ਕਿਉਂ ਬਣੀ ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਤਵਸਤ ਕਰਨੀਆਂ ਕਹਿੰਦਾ ਮੈਂ ਨਵੀਂ ਗਿਫਟ ਦਿੱਤੀ ਹੈ ਪੰਜਾਬੀਆਂ ਨੂੰ ਆ ਗੋਵਿੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲੈਂਟ ਖਰੀਦ ਲਿਆ ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹੈ ਇਹ ਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ 6-7000 ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ ਉਹ ਕਰਜ਼ਾ ਕੌਣ ਮੋੜੂ ਤੁਸੀਂ ਤਾਂ ਮੋੜਨਾ ਨਹੀਂ ਉਹ ਕਰਜ਼ਾ ਇਹ ਚਿੱਟਾ ਹਾਥੀ ਖਰੀਦ ਕੇ ਲਿਆਇਆ ਤੂੰ ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮਾਰਤਾ ਤੇ ਹੁਣ ਦੱਸ ਵੀ ਇਹ 7000 ਕਰੋੜ ਮੋੜੂ ਕੌਣ ਤੁਸੀਂ ਤਾਂ ਕਹਿੰਦੇ ਸੀ ਇਹ ਪੀਪੀਏ ਜਿਹੜੇ ਬਿਜਲੀ ਸਸਤੀ ਦੇਣੀ ਹੈ ਇਹ ਆਉਂਦੇ ਹੀ ਪਹਿਲੇ ਦਿਨ ਰੱਦ ਕਰ ਦੇਵਾਂਗੇ ਤੂੰ ਤੇ ਚੀਮਾ ਸਾਹਿਬ ਛੀਕਾ ਮਾਰਦੇ ਹੁੰਦੇ ਕੋਠਿਆਂ ਦੇ ਖੜ ਕੇ ਤੁਸੀਂ ਤੁਸੀਂ ਤਾਂ ਕਹਿੰਦੇ ਹੁੰਦੇ ਸਸਤੀ ਬਿਜਲੀ 24 ਘੰਟੇ ਦੇਵਾਂਗੇ ਕੀ ਹੋਇਆ ਉਹਦਾ ਅੱਜ ਪੰਜਾਬ 19 ਰੁਪਏ ਨੂੰ ਬਿਜਲੀ ਖਰੀਦ ਰਿਹਾ ਹੈ ਜਵਾਬ ਦੇ ਖਰੀਦ ਰਿਹਾ ਕਿ ਨਹੀਂ ਖਰੀਦ ਰਿਹਾ ਫੇਰ ਇਹ 80% ਦੇ ਉੱਤੇ ਦੂਸਰੇ ਸੂਬਿਆਂ ਨੇ ਸਮਝੌਤੇ ਕੀਤੇ ਹੋਏ ਨੇ ਅਸੀਂ 100 ਤੇ ਵੀ ਬਿਜਲੀ ਲਈਏ ਨਾ ਲਈਏ ਅਸੀਂ 100% ਤੁਹਾਨੂੰ ਦੇਾਂਗੇ ਕਿੰਨਾ ਪੈਸਾ ਦਿੱਤਾ ਤੁਸੀਂ 2 ਸਾਲਾਂ ਚ ਕਾਰਬਾਈਟ ਪੇਪਰ ਇਸ਼ੂ ਉਸ ਤੋਂ ਪਹਿਲਾਂ 6000 ਕਰੋੜ ਰੁਪਏ ਦਿੱਤਾ ਇਹ ਗੱਲਾਂ ਹਵਾਈ ਕਰਨੀਆਂ ਹੈ ਇੱਕ ਵੀ ਵਾਅਦਾ ਪੂਰਾ ਨਾ ਕਰਨਾ 1100 ਰੁਪਏ ਔਰਤਾਂ ਨੂੰ 36000 ਮਾਸਟਰ ਸਭ ਟੈਂਕੀਆਂ ਦੇ ਚੜੇ ਫਿਰਦੇ ਆ ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ ਰੋਸ਼ ਅਕਰੋਸ਼ ਹਰ ਥਾਂ ਤੇ ਗਾਲਾਂ ਇਹਦੇ ਘਰ ਚ ਨਹੀਂ ਵੜ ਸਕਦਾ ਮੁੱਖ ਮੰਤਰੀ ਇਹ ਇਹ ਰੋਸ਼ਾਕਰੋਸ਼ ਦੀਆਂ ਪੰਜਾਬ ਮਰਨ ਨਹੀਂ ਦੇਣਾ ਡਿਗਨ ਨਹੀਂ ਦੇਣਾ ਗੁਰੂਆਂ ਦੀ ਇਹ ਧਰਤੀ ਪੀਰਾਂ ਦੀ ਇਹ ਧਰਤੀ ਇਹ ਦੁਬਾਰਾ ਖਾੜੀ ਕਰਨੀ ਹੈ ਇਹ ਹੁਣ ਚੱਲਣਾ ਨਹੀਂ ਕਿ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਈ ਜਾਓ ਪਾਈ ਜਾਓ ਰਲ ਮਿਲ ਕੇ 80 20 ਤੇ 75 25 ਨਾਲ ਪੰਜਾਬ ਨੂੰ ਖਾਈ ਜਾਓ ਖਾਈ ਜਾਓ ਖਾਈ ਜਾਓ ਤੇ 100 ਮਣ ਦੁੱਧ ਦੇ ਵਿੱਚ ਖਟਾ ਪਾਈ ਜਾਓ ਪਾਈ ਜਾਓ ਪਾਈ ਜਾਓ ਪੰਜਾਬ ਦੇ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਹੈ ਉਹਦਾ ਭਵਿੱਖ ਇਲੈਕਸ਼ਨ ਅਸੀਂ ਉਹਦੇ ਲਈ ਲੜਦੇ ਆ ਤੇ ਜੇ ਉਹਦੀ ਖਾਤਰ ਲੜਨਾ ਹੈ ਤੇ ਵੱਡੇ ਦੁਸ਼ਮਣ ਟਾਉਣੇ ਪੈਣਗੇ ਭਾਵੇਂ ਉਹ ਪੰਜਾਬ ਦੇ ਵਿੱਚ ਇੰਨੇ ਤਗੜੇ ਨਹੀਂ ਨੇ ਪਰ ਅਗਰ ਉਹ ਦੇਸ਼ ਦੇ ਵਿੱਚ ਤਗੜੇ ਨੇ ਕਿਸੇ ਤਾਂ ਕਿਸੇ ਤਰੀਕੇ ਨਾਲ ਸਮਝੌਤਾ ਕਰਕੇ ਅੱਗੇ ਵਧਣਾ ਪਊਗਾ ਇਕੱਠਿਆਂ ਹੋ ਕੇ ਲੜਨਾ ਪਊਗਾ ਇਹ ਪੰਜੇ ਉਂਗਲਾਂ ਕੋਈ ਲੰਬੀ ਕੋਈ ਛੋਟੀ ਕੋਈ ਮੋਟੀ ਕੋਈ ਪਤਲੀ ਪਰ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਨਾ ਕਿਸਨਨ ਬਣ ਕੇ ਬੱਤੀ ਸੀ ਘੜ ਦਿੰਦੀਆਂ ਨੇ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ ਇਸ ਕਰਕੇ ਮੈਂ ਤੇ ਵਰਕਰਾਂ ਦੇ ਕੋਲ ਜਦੋਂ ਜਾਣਾ ਪੰਜਾਬ ਦੀ ਆਵਾਜ਼ ਚੁੱਕਦਾ ਪੰਜਾਬ ਦੀ ਵਿੱਤੀ ਪਰਿਸਥਿਤੀ ਕਿਦਾਂ ਡਗਮਗਾ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਕਿਦਾਂ ਬੇਫਕੂ ਬਣਾ ਕੇ ਉਹਨਾਂ ਤੇ ਟੈਕਸ ਲਾਏ ਜਾ ਰਹੇ ਆ 70 70000 ਕਰੋੜ ਰੁਪਈਆ ਇਹਨਾਂ ਤੋਂ ਡੀਜ਼ਲ ਪੈਟਰੋਲ ਇਹ ਜੀਆਂ ਚੀਜ਼ਾਂ ਤੇ ਟੈਕਸ ਲਿੱਤਾ ਜਾ ਰਿਹਾ ਔਰ ਜਿਹੜਾ ਇਹਨਾਂ ਦਾ ਪੈਸਾ 60 70 ਹਜ਼ਾਰ ਕਰੋੜ ਰੁਪਏ ਜਿਹੜਾ ਸੈਂਟਰ ਦੀਆਂ ਸਕੀਮਾਂ ਚ ਡਬਲ ਹੁੰਦਾ ਉਹ ਖਾਦਾ ਜਾ ਰਿਹਾ ਕਾਂਗਰਸ ਸੀ ਹੈ ਤੇ ਰਹੂਗੀ ਰੋਕ ਸਕੇ ਤਾਂ ਰੋਕ ਤੇਰੀ ਹਿੱਕ ਤੇ ਚੜ ਕੇ ਬੋਲਾਂਗੇ ਬਲਾ ਜਿੱਥੇ ਬੁਲਾਉਣਾ ਤੇ ਕਹ ਤੂੰ ਮਾਫੀਆ ਦੀ ਚੋਰੀ ਨਹੀਂ ਕਰਦਾ ਮੇਰੇ ਮਿੱਤਰ ਪਿਆਰੇ ਛੋਟੇ ਭਾਈ ਕਹ ਆ ਨਾ ਕਰਾ ਥੋੜਾ ਤਾਂ ਉਹ ਹਾਲ ਹੋ ਗਿਆ ਦਿੱਲੀ ਵਾਲਿਆਂ ਦਾ ਤੇ ਇੱਥੇ ਤੁਸੀਂ ਪੰਜਾਬ ਵਾਲੇ ਜਿਹੜੇ 50 60 ਇਕੱਠੇ ਹੋਏ ਹੋ ਅੰਨਾ ਮਾਰੇ ਅੰਨੀ ਨੂੰ ਤੇ ਕਿਸ ਨੂੰ ਵਜੇ ਧਮੀ ਨੂੰ ਹਾਂ ਅਨਾਗਰੂ ਬਹਿਰਾ ਚੇਲਾ ਦੋਨੋਂ ਮਰਕ ਚ ਠੇਲਮ ਠੇਲਾ